ਹੈਲੋ ਜੀ, good morning, welcome back to my new cooking vlog. ਅੱਜ ਆਪਾਂ ਬਣਾਉਂਦੇ ਹਾਂ ਆਲੂ ਟਿੱਕੀ ਬਰਗਰ, ਜਿਹੜਾ ਕਿ ਬਹੁਤ ਟੇਸਟੀ ਬਣਦਾ ਆ ਤੇ ਆਸਾਨੀ ਦੇ ਨਾਲ ਹਰ ਕੋਈ ਘਰ 'ਚ ਇਹਨੂੰ ਬਣਾ ਸਕਦਾ ਆ। ਰੈਸਿਪੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਅਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿਹੜੀ ਛੋਟੀ ਜਿਹੀ ਘੰਟੀ ਆ ਉਹਨੂੰ ਜ਼ਰੂਰ ਨੱਪ ਦਿਓ ਤਾਂ ਕਿ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ। ਜੇ ਵੀਡੀਓ ਪਸੰਦ ਲੱਗੇ ਤਾਂ ਵੀਡੀਓ ਨੂੰ ਵੀ ਲਾਈਕ ਕਰ ਦਿਓ। ਤੇ ਚਲੋ ਬਰਗਰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਆਲੂ ਟਿੱਕੀ ਤਿਆਰ ਕਰ ਲੈਂਦੇ ਆ। ਉਹਦੇ ਲਈ ਮੈਂ ਉਬਲੇ ਆਲੂ ਲੈ ਲਏ ਆ, ਇਹਨਾਂ ਨੂੰ ਛਿੱਲ ਲੈਂਦੇ ਆ ਤੇ ਬਾਅਦ ਵਿੱਚ ਇਹਨਾਂ ਨੂੰ ਮੈਸ਼ ਕਰ ਲੈਂਦੇ ਆ। ਆਲੂ ਸਾਰੇ ਆਪਾਂ ਛਿੱਲ ਲਏ ਆ ਤੇ ਦੂਸਰੇ ਪਾਸੇ ਮੈਂ ਗੈਸ ਤੇ ਕੜਾਈ ਦੇ ਵਿੱਚ ਥੋੜ੍ਹਾ ਤੇਲ ਪਾ ਲਿਆ। ਜਿੱਦਾਂ ਹੀ ਤੇਲ ਗਰਮ ਹੋ ਜਾਊਗਾ, ਆਪਾਂ ਇਹਦੇ ਵਿੱਚ ਫਰੋਜ਼ਨ ਮਟਰ ਪਾ ਦੇਵਾਂਗੇ। ਮਟਰਾਂ ਨੂੰ 3-4 ਮਿੰਟ ਲਈ ਪਕਾ ਲੈਂਦੇ ਆ। ਜਿੰਨੇ ਟਾਈਮ ਤੱਕ ਆਪਣੇ ਮਟਰ ਪੱਕਦੇ ਆ, ਓਨੇ ਟਾਈਮ ਦੇ ਵਿੱਚ ਆਪਾਂ ਆਲੂਆਂ ਨੂੰ ਮੈਸ਼ ਕਰ ਲੈਂਦੇ ਆ। ਆਲੂ ਆਪਣੇ ਮੈਸ਼ ਹੋ ਗਏ ਆ ਚੰਗੀ ਤਰ੍ਹਾਂ ਦੇ ਨਾਲ ਤੇ ਇੱਧਰ ਮਟਰ ਵੀ ਪੱਕੀ ਜਾਂਦੇ ਆ। ਹੁਣ ਮੈਸ਼ ਕੀਤੇ ਹੋਏ ਆਲੂਆਂ ਨੂੰ ਵੀ ਆਪਾਂ ਕੜਾਈ ਦੇ ਵਿੱਚ ਪਾ ਦਿੰਦੇ ਆ ਤੇ ਮਟਰਾਂ ਦੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਜੇ ਤੁਸੀਂ ਟਿੱਕੀਆਂ ਦੇ ਵਿੱਚ ਮਟਰ ਨਹੀਂ ਪਾਉਣਾ ਚਾਹੁੰਦੇ ਤੇ ਇਹ ਸਾਰਾ ਪ੍ਰੋਸੈਸ ਸਕਿਪ ਕਰ ਸਕਦੇ ਆ, ਡਾਇਰੈਕਟ ਹੀ ਆਲੂਆਂ ਨੂੰ ਮੈਸ਼ ਕਰਕੇ ਤਾਂ ਟਿੱਕੀਆਂ ਤਿਆਰ ਕਰ ਸਕਦੇ ਆ। ਹੁਣ ਇਹਨਾਂ ਦੇ ਵਿੱਚ ਪਾ ਲੈਂਦੇ ਆ ਮਸਾਲੇ। ਮਸਾਲੇ ਮੈਂ ਆਲੂਆਂ ਦੇ ਵਿੱਚ ਸਿਰਫ ਸਿੰਪਲ ਹੀ ਪਾਏ ਸੀਗੇ, ਲੂਣ, ਕਾਲੀ ਮਿਰਚ ਤੇ ਗਰਮ ਮਸਾਲਾ। ਜੇ ਟਿੱਕੀਆਂ ਤੁਸੀਂ ਇਹ ਬੱਚਿਆਂ ਨੂੰ ਨਹੀਂ ਦੇਣੀਆਂ ਹੈਗੀਆਂ ਤੇ ਇਹਦੇ ਵਿੱਚ ਹਰੀ ਮਿਰਚ ਵੀ ਪਾ ਸਕਦੇ ਆ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲੈਂਦੇ ਆ। ਹੁਣ ਆਪਾਂ ਇਹਨਾਂ ਨੂੰ ਇੱਕ ਮੈਸ਼ਰ ਦੇ ਨਾਲ ਮੈਸ਼ ਕਰ ਲੈਂਦੇ ਆ, ਕਿਉਂਕਿ ਜਿਹੜੇ ਵਿੱਚ ਮਟਰ ਪਾਏ ਆ ਉਹਨਾਂ ਨੂੰ ਮੈਸ਼ ਕਰਨਾ ਜ਼ਰੂਰੀ ਆ। ਜੇ ਮੈਂ ਇਹਨਾਂ ਨੂੰ ਆਲੂ ਪਾਉਣ ਤੋਂ ਪਹਿਲਾਂ ਮੈਸ਼ ਕਰ ਲੈਂਦੀ ਤਾਂ ਥੋੜ੍ਹਾ ਜ਼ਿਆਦਾ ਈਜ਼ੀ ਹੋਣਾ ਸੀਗਾ। ਮਟਰ ਵੀ ਚੰਗੀ ਤਰ੍ਹਾਂ ਦੇ ਨਾਲ ਹੋ ਗਏ ਆ ਮੈਸ਼ ਤੇ ਇਹਦੇ ਨਾਲ ਨਾਲ ਜਿਹੜੇ ਆਲੂਆਂ ਦੇ ਥੋੜ੍ਹੇ ਥੋੜ੍ਹੇ ਚੰਕਸ ਸੀਗੇ ਉਹ ਵੀ ਮੈਸ਼ ਹੋ ਗਏ ਆ।
ਤੇ ਮੈਂ ਇੱਥੇ ਦੋ ਬ੍ਰੈਡ ਲੈ ਲਏ ਆ, ਜਿਹੜੇ ਸਾਈਡਾਂ ਵਾਲੇ ਹੁੰਦੇ ਆ, ਜਿਨ੍ਹਾਂ ਨੂੰ ਬੱਚੇ ਖਾਣਾ ਪਸੰਦ ਨਹੀਂ ਕਰਦੇ ਹੈਗੇ, ਤਾਂ ਇਹਨਾਂ ਦੇ ਆਪਾਂ ਬ੍ਰੈਡ ਕਰਮ ਬਣਾ ਲਵਾਂਗੇ। ਮੈਂ ਇੱਕ ਮਿਕਸੀ ਦੇ ਵਿੱਚ ਪਾ ਕੇ ਤਾਂ ਇਹਨਾਂ ਦੇ ਬਣਾ ਲਿਆ ਬ੍ਰੈਡ ਕਰਮ। ਇਹਨਾਂ ਨੂੰ ਆਪਾਂ ਆਲੂਆਂ ਦੇ ਵਿੱਚ ਪਾ ਲਵਾਂਗੇ, ਕਿਉਂਕਿ ਆਲੂਆਂ ਦੇ ਵਿੱਚ ਆਪਾਂ ਕੋਈ ਅਰਾਰੋਟ ਜਾਂ ਕੋਰਨਫਲੋਰ ਨਹੀਂ ਪਾਉਣਾ ਹੈਗਾ। ਤੇ ਬ੍ਰੈਡ ਪਾਉਣ ਦੇ ਨਾਲ ਵੀ ਟਿੱਕੀਆਂ ਦੀ ਬਾਈਂਡਿੰਗ ਬਹੁਤ ਵਧੀਆ ਹੁੰਦੀ ਆ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲੈਂਦੇ ਆ। ਜਿਹੜਾ ਆਪਾਂ ਟਿੱਕੀਆਂ ਦੇ ਲਈ ਮਿਕਸਚਰ ਤਿਆਰ ਕੀਤਾ ਹੈ, ਹੁਣ ਆਪਾਂ ਉਹਦੀਆਂ ਬਣਾ ਲੈਂਦੇ ਆ ਟਿੱਕੀਆਂ। ਟਿੱਕੀਆਂ ਦੀ ਸ਼ੇਪ ਤੁਸੀਂ ਕਿਸੇ ਵੀ ਤਰ੍ਹਾਂ ਦੀ ਰੱਖ ਸਕਦੇ ਆ, ਜਿਸ ਸਾਈਜ਼ ਦੇ ਤੁਹਾਡੇ ਬਣਨੇ ਆ, ਜਿਨ੍ਹਾਂ ਦੇ ਵਿੱਚ ਆਪਾਂ ਇਹ ਟਿੱਕੀਆਂ ਲਾਉਣੀਆਂ ਆ। ਇੱਧਰ ਦੋ ਸੁੱਕੀਆਂ ਪਾਨੀਆਂ ਦੇ ਵੀ ਮੈਂ ਬ੍ਰੈਡ ਕਰਮ ਬਣਾ ਲਏ ਆ। ਇਹਨਾਂ ਦੇ ਨਾਲ ਜਿਹੜੀਆਂ ਪਾਨੀਆਂ ਉਹ ਜ਼ਿਆਦਾ ਕ੍ਰਿਪਸੀ ਬਣਦੀਆਂ ਆ। ਇੱਧਰ ਇੱਕ ਡੋਂਗੇ ਦੇ ਵਿੱਚ ਮੈਂ ਥੋੜ੍ਹਾ ਜਿਹਾ ਮੈਦਾ ਪਾ ਲਿਆ ਆ, 4-5 ਚਮਚੇ। ਤਾਂ ਇਹਦੀ ਆਪਾਂ ਸਲਰੀ ਜਿਹੀ ਬਣਾ ਲਾਂਗੇ, ਬਿਲਕੁਲ ਪਤਲਾ ਜਿਹਾ ਘੋਲ ਬਣਾ ਲਵਾਂਗੇ। ਹੁਣ ਜਿਹੜੀਆਂ ਟਿੱਕੀਆਂ ਆਪਾਂ ਤਿਆਰ ਕਰਕੇ ਰੱਖੀਆਂ ਆ, ਉਹਨਾਂ ਨੂੰ ਪਹਿਲਾਂ ਇਹ ਮੈਦੇ ਦੇ ਘੋਲ ਦੇ ਵਿੱਚ ਡਿਪ ਕਰਾਂਗੇ। ਤਾਂ ਫਿਰ ਇਹਨੂੰ ਆਪਾਂ ਜਿਹੜੇ ਆਪਾਂ ਪਨੀਨੋ ਦੇ ਬ੍ਰੈਡ ਕਰਮ ਬਣਾਇਆ, ਉਹਦੇ ਵਿੱਚ ਇੱਕ ਵਾਰੀ ਕਰ ਲਵਾਂਗੇ ਕੋਟ। ਟਿੱਕੀਆਂ ਬਹੁਤ ਜ਼ਿਆਦਾ ਸੌਫਟ ਆ ਤੇ ਇਹਨੂੰ ਵਾਰ-ਵਾਰ ਹੱਥ ਲਾਉਣ ਦੇ ਨਾਲ ਟੁੱਟਦੀਆਂ, ਤੇ ਇਸ ਤਰੀਕੇ ਦੇ ਨਾਲ ਹੀ ਆਪਾਂ ਇਹਨੂੰ ਕੋਟ ਕਰ ਲੈਣਾ। ਦੇ ਹਰੇਕ ਪਾਸੇ ਬ੍ਰੈਡ ਕਰਮ ਲੱਗ ਜਾਂਦਾ ਹੈ। ਬਸ ਉਹਨੂੰ ਆਪਾਂ ਡੋਂਗੇ ਦੇ ਵਿੱਚ ਪਾ ਕੇ ਤਾਂ ਇੱਦਾਂ ਮੈਂ ਮਾੜਾ ਮਾੜਾ ਹਿਲਾ ਦਿੱਤਾ ਆ। ਸਾਰੀਆਂ ਟਿੱਕੀਆਂ ਆਪਾਂ ਇੱਦਾਂ ਹੀ ਫਰਾਈ ਕਰ ਲਵਾਂਗੇ। ਪਹਿਲਾਂ ਇਹਨਾਂ ਨੂੰ ਮੈਦੇ ਦੇ ਘੋਲ ਦੇ ਵਿੱਚ ਪਾਵਾਂਗੇ, ਫਿਰ ਬ੍ਰੈਡ ਕਰਮ ਲਾਵਾਂਗੇ, ਤਾਂ ਫਿਰ ਆਪਾਂ ਇਹਨਾਂ ਨੂੰ ਮੀਡੀਅਮ ਸੇਕ ਦੇ ਉੱਤੇ ਫਰਾਈ ਕਰਾਂਗੇ।
ਟਿੱਕੀਆਂ ਨੂੰ ਆਪਾਂ ਮੀਡੀਅਮ ਫਲੇਮ ਦੇ ਉੱਤੇ ਹੌਲੀ ਹੌਲੀ ਫਰਾਈ ਕਰ ਲੈਂਦੇ ਹਾਂ। ਜਿਹੜਾ ਆਪਾਂ ਮੈਦੇ ਦਾ ਘੋਲ ਬਣਾਇਆ ਆ, ਉਹਦੇ ਨਾਲ ਟਿੱਕੀਆਂ ਬਾਹਰੋਂ ਬਹੁਤ ਕ੍ਰਿਸਪੀ ਬਣਦੀਆਂ ਆ। ਸਾਰੀਆਂ ਟਿੱਕੀਆਂ ਨੂੰ ਆਪਾਂ ਉਲਟਾ ਪਲਟਾ ਕੇ ਫਰਾਈ ਕਰ ਲੈਂਦੇ ਹਾਂ। ਟਿੱਕੀਆਂ ਆਪਣੀਆਂ ਬਹੁਤ ਸੋਹਣੀਆਂ ਫਰਾਈ ਹੋ ਗਈਆਂ। ਹੁਣ ਇਹਨਾਂ ਨੂੰ ਆਪਾਂ ਇੱਕ ਟਿਸ਼ੂ ਦੇ ਉੱਤੇ ਕੱਢ ਲੈਂਦੇ ਹਾਂ। ਟਿੱਕੀਆਂ ਬਾਹਰਲੀ ਸਾਈਡਾਂ ਤੋਂ ਬਿਲਕੁਲ ਕਰੰਚੀ ਤੇ ਵਿੱਚੋਂ ਬਿਲਕੁਲ ਸੌਫਟ ਆ। ਹੁਣ ਆਪਾਂ ਤਿਆਰ ਕਰ ਲੈਂਦੇ ਆ ਸੌਸ ਬਰਗਰ ਵਾਲੀ। ਉਹਦੇ ਲਈ ਮੈਂ ਕੈਚਅਪ ਦੇ ਵਿੱਚ ਮਾਇਓਨੇਜ਼ ਨੂੰ ਮਿਕਸ ਕਰ ਦਿੱਤਾ ਆ ਤੇ ਸੇਮ ਉਹ ਬਰਗਰ ਵਾਲੀ ਹੀ ਸੌਸ ਤਿਆਰ ਹੋ ਜਾਣੀ ਆ। ਆਪਾਂ ਇਹ ਵਾਲੇ ਬਰਗਰ ਬਨ ਯੂਜ਼ ਕਰਾਂਗੇ। ਇਹਨਾਂ ਨੂੰ ਮੈਂ ਕੱਟ ਲਿਆ ਆ ਤੇ ਇੱਕ ਸਾਈਡਾਂ ਤੇ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਸੇਕ ਲਵਾ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਬਰਗਰ ਦੇ ਉੱਤੇ ਜਿਹੜੀ ਸੌਸ ਤਿਆਰ ਕੀਤੀ ਆ, ਉਹ ਲਾ ਦੇਵਾਂਗੇ। ਬਰਗਰ ਦੇ ਵਿੱਚ ਤੁਸੀਂ ਸਲਾਦ ਕਿਸੇ ਵੀ ਤਰ੍ਹਾਂ ਦਾ ਲਾ ਸਕਦੇ ਆ ਤੇ ਘਰ ਦੇ ਵਿੱਚ ਜਿਹੜਾ ਅਵੇਲੇਬਲ ਸੀ ਮੈਂ ਉਹੀ ਲਾਇਆ। ਖੀਰੇ ਲਾਏ ਆ, ਫੋਰਮਾਜੋ ਫੂਜ਼ੋ ਸੀਗੀ, ਆਪਾਂ ਉਹ ਵੀ ਲਾ ਲਈ ਆ ਵਿੱਚ ਤੇ ਆਪਾਂ ਇਹਦੇ ਵਿੱਚ ਲਾਵਾਂਗੇ ਲਾਲ ਪਿਆਜ਼। ਤੇ ਇਹਦੇ ਵਿੱਚ ਮੈਂ ਹੁਣ ਲਾਉਣ ਲੱਗੀ ਹਾਂ ਜਿਹੜੀਆਂ ਮਿਰਚਾਂ ਦਾ ਪਿਕਲ ਹੁੰਦਾ, ਹਰੀਆਂ ਮਿਰਚਾਂ ਦਾ। ਇਹ ਵੀ ਬਹੁਤ ਟੇਸਟੀ ਲੱਗਦਾ, ਥੋੜ੍ਹਾ ਖੱਟਾ ਖੱਟਾ ਜਿਹਾ ਤੇ ਥੋੜ੍ਹਾ ਕਰਾਰਾ ਕਰਾਰਾ ਹੁੰਦਾ ਹੈ। ਇਹ ਵੀ ਥੋੜ੍ਹਾ ਥੋੜ੍ਹਾ ਲਾ ਲੈਂਦੇ ਆ।
ਹੁਣ ਆਪਾਂ ਜਿਹੜਾ ਮੇਨ ਇੰਗਰੀਡੀਐਂਟ ਆ, ਟਿੱਕੀਆਂ ਆਲੂਆਂ ਵਾਲੀਆਂ, ਉਹ ਲਾ ਲੈਂਦੇ ਆ। ਇਹ ਬਰਗਰ ਸਿਰਫ ਆਲੂਆਂ ਦੀਆਂ ਟਿੱਕੀਆਂ ਨਾਲ ਵੀ ਕੰਪਲੀਟ ਹੋ ਸਕਦਾ ਆ, ਪਰ ਜੇ ਘਰ ਦੇ ਵਿੱਚ ਇੱਦਾਂ ਸਮਾਨ ਸਲਾਦ ਵਗੈਰਾ ਪਿਆ ਹੋਵੇ, ਤੁਸੀਂ ਥੋੜ੍ਹਾ ਜ਼ਿਆਦਾ ਵਧੀਆ ਖਾਣਾ ਚਾਹੁੰਦੇ ਹੋ, ਤਾਂ ਇਹ ਸਾਰਾ ਕੁਛ ਲਾ ਸਕਦੇ ਆ, ਜਿੱਦਾਂ ਖੀਰੇ, ਚਿਪੋਲੇ, ਫੋਰਮਾਜੋ। ਅਤੇ ਹੁਣ ਆਪਣਾ ਬਰਗਰ ਬਣ ਕੇ ਕੰਪਲੀਟ ਹੋ ਗਿਆ ਆ। ਅਤੇ ਤੁਹਾਨੂੰ ਜੇ ਵੀਡੀਓ ਪਸੰਦ ਆਈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Okay, bye, thank you for watching.